ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਹੀ ਹੈ ਕਿ ਆਪਣੇ ਮਸਤੂਆਣਾ ਸਾਹਿਬ ਤੀਹ, ਇਕੱਤੀ ਤੇ ਇੱਕ ਫਰਵਰੀ ਦਾ ਸਾਲਾਨਾ ਵਰਸੀ ਹੁੰਦੀ ਹੈ ਸੰਤਾਂ ਦੀ, ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਦੀ, ਤੇ ਉਹਦੇ ਸੰਬੰਧ ਵਿੱਚ ਆਪਣੇ ਨਗਰ ਵੱਲੋਂ ਲੰਗਰ ਲਾਇਆ ਜਾਂਦਾ ਹੈ ਤੇ ਉਹ ਲੰਗਰ ਦੀਆਂ ਤਿਆਰੀਆਂ ਪੂਰੀਆਂ ਜ਼ੋਰਾਂ ਤੇ ਨੇ ਜੀ। ਤੁਹਾਨੂੰ ਦਿਖਾਉਣੇ ਆ ਕੋਲੇ ਜਾ ਕੇ ਵੀ ਕੱਲ ਵੀ ਵੀਡੀਓ ਪਾਈ ਤੇ ਇੱਕ ਸ਼ੈੱਡ ਦੀ, ਅੱਜ ਦਿਖਾਉਣਾ ਤੁਹਾਨੂੰ ਅੱਜ ਦਾ ਕੀ ਕੀ ਕੰਮ ਕਰ ਰਹੇ ਨੇ ਸੇਵਾਦਾਰ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ, ਜਿਹਨੇ ਸਬਸਕ੍ਰਾਈਬ ਨਹੀਂ ਕੀਤਾ ਆਪਣਾ ਚੈਨਲ ਉਹ ਵੀ ਜ਼ਰੂਰ ਕਰਿਓ, ਤੇ ਜਿਹਨੇ ਫੋਲੋ ਨਹੀਂ ਕੀਤਾ ਫੇਸਬੁੱਕ ਤੇ ਉਹ ਵੀ ਫੋਲੋ ਜ਼ਰੂਰ ਕਰਿਓ। ਤੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣਾ ਚਾਹ ਵਾਲੀਆਂ ਭੱਠੀਆਂ ਜੀ। ਆਹ ਭੱਠੀਆਂ ਨੇ ਜੀ ਚਾਹ ਵਾਲੀਆਂ, ਆਹ ਵੀ ਚਾਹ ਵਾਲੀ ਭੱਠੀ ਹੈ ਤੇ ਆਹ ਵੀ ਚਾਹ ਵਾਲੀ ਹੈ। ਤੇ ਜਿਹੜੀਆਂ ਅੱਗੇ ਆ ਰਹੀਆਂ ਨੇ, ਕਿਉਂਕਿ ਚਾਹ ਦੇ ਜਿਹੜੇ ਦੇਗੇ ਹੁੰਦੇ ਨੇ ਉਹਨਾਂ ਤੇ ਢੱਕਣ ਰੱਖੇ ਜਾ ਸਕਦੇ, ਇਸ ਕਰਕੇ ਇਹਦੇ ਉੱਤੇ ਅਸੀਂ ਨੇ ਸ਼ੈੱਡ ਨਹੀਂ ਪਾਇਆ। ਤੇ ਅੱਗੇ ਆ ਗਏ ਆਪਣੇ ਪਕੌੜਿਆਂ ਵਾਲੀਆਂ। ਪਕੌੜਿਆਂ ਦੇ ਹੁੰਦੇ ਨੇ ਕੜਾਹੇ, ਕਿਉਂਕਿ ਕੜਾਹਿਆਂ ਦੇ ਉੱਤੇ ਢੱਕਣ ਫਿੱਟ ਨਹੀਂ ਆਉਂਦੇ, ਤੇ ਉਹਦੇ ਕਰਕੇ ਫਿਰ ਇਹਨਾਂ ਉੱਪਰ ਕੱਲ ਸ਼ੈੱਡ ਦੀ ਸੇਵਾ ਵੀ ਅਸੀਂ ਕੀਤੀ ਹੈ, ਮੈਂ ਮਤਲਬ ਸ਼ੈੱਡ ਪਾਇਆ। ਤੇ ਆਹ ਆ ਗਈਆਂ ਜੀ ਪਕੌੜਿਆਂ ਦੀਆਂ, ਜਿਹੜੀਆਂ ਚੁਰਾਂ ਨੇ ਉਹ ਹੁਣ ਪੱਕੀਆਂ ਕਰ ਰਹੇ ਆ ਸਾਰੇ ਭਰਾ ਨਾਲ ਲੱਗ ਕੇ, ਆਪੋ ਆਪਣੇ ਕੰਮਾਂ ਦੇ ਉੱਤੇ ਲੱਗੇ ਹੋਏ ਨੇ, ਵੱਖੋ ਵੱਖਰੇ ਕੰਮਾਂ ਦੇ ਉੱਤੇ। ਤੇ ਆਹ ਇੱਕ ਭੱਠੀ ਉਹ ਤਿਆਰ ਹੋ ਗਈ ਤੇ ਦੋ ਚਾਹ ਵਾਲੀਆਂ ਤਿਆਰ ਹੋ ਗਈਆਂ ਤੇ ਤੀਜੀ ਆ ਮੁੰਡੇ ਕਰੀ ਜਾਂਦੇ ਨੇ ਤੇ ਬਾਕੀ ਦੋ ਆ ਰਹਿੰਦੀਆਂ ਨੇ। ਇਧਰ ਆਪਣਾ ਗੁਰਵਿੰਦਰ ਗਾਰੇ ਦੀ ਸੇਵਾ ਲਾ ਰਿਹਾ, ਬੂਟਾ ਗਾਰਾ ਢੋ ਰਿਹਾ, ਤੇ ਇਧਰ ਆਪਣਾ ਲਾਡੀ ਤੇ ਵਿੱਕੀ, ਪ੍ਰੀਤ ਵਰਗੇ, ਗੁਰਪਿਆਰ ਵਰਗੇ, ਹਰਮਨ ਵਰਗੇ, ਦੀਪੀ ਵਰਗੇ, ਪੂਰਾ ਗੱਗੀ ਆਪਣਾ ਇਹ। ਤੇ ਦੋ ਭੱਠੀਆਂ ਪਈ ਇੱਧਰ ਆਹ ਮੁੰਡਿਆਂ ਨੇ ਤਿਆਰ ਕਰਤੀਆਂ ਬੂਟੇ ਵਰਗਿਆਂ ਨੇ, ਤੇ ਤੀਜੀ ਇੱਧਰ ਮੈਨੂੰ ਲੱਗਦਾ ਪੱਟਣ ਲੱਗ ਰਹੇ ਨੇ। ਆਹ ਚੋਬਰ ਨੇ ਵਿੱਚ ਗੱਤਕੇ, ਗੱਤਕਾ ਟੀਮ ਆ ਗਈ ਇਹ ਵਿੱਚ, ਸ਼ੈਲੂ ਆ ਗਿਆ ਗੱਤਕਾ ਟੀਮ ਦਾ। ਤੇ ਬਾਕੀ ਤੁਹਾਨੂੰ ਅੱਗੇ ਦਿਖਾਵਾਂ ਜੋ ਸਾਰੀਆਂ ਭੱਠੀਆਂ ਕੰਪਲੀਟ ਹੋ ਗਈਆਂ। ਠੀਕ ਹੈ, ਠੀਕ ਹੈ। ਤੇ ਬਾਈ ਵੀਡੀਓ ਜ਼ਰੂਰ ਸ਼ੇਅਰ ਕਰੋ ਸਾਰੇ ਭਰਾ, ਵੱਧ ਤੋਂ ਵੱਧ ਕਮੈਂਟ ਕਰਕੇ ਵੀ ਦੱਸਿਆ ਕਰੋ। ਹਾਂ, ਬਾਕੀ ਤੁਹਾਨੂੰ ਅੱਗੇ ਦਿਖਾਉਣਾ ਜਦੋਂ ਕੰਪਲੀਟ ਹੋ ਗਈ, ਉਦੋਂ ਤੱਕ ਬਣੇ ਰਹੋ ਸਾਡੇ ਨਾਲ। ਲਓ ਜੀ, ਯਾਰ ਲੰਗਰ ਚੱਲ ਰਿਹਾ ਗੁਰਦੁਆਰਾ ਸਾਹਿਬ ਵੱਲੋਂ, ਰੀਅਲ ਜੂਸ ਐਪਲ ਫਲੇਵਰ ਸੇਵਾਦਾਰਾਂ ਲਈ ਆਇਆ। ਤੇ ਇਸ ਸਾਲ ਸਾਡੇ ਦੋ ਤਿੰਨ ਕੰਮ ਬਣ ਗਏ, ਇੱਕ ਤਾਂ ਸ਼ੈੱਡ ਵਾਲਾ ਬਣ ਗਿਆ ਪੱਕਾ ਕੰਮ, ਇੱਕ ਜਿਹੜੇ ਲੋਹੇ ਦੀਆਂ ਫੱਟੀਆਂ ਬਣਾਉਣੀਆਂ ਸੀ ਅਸੀਂ ਨੇ ਉਹ ਬਣ ਗਈਆਂ। ਹੁਣ ਸਾਡੇ ਰਹਿੰਦੇ ਨੇ ਇੱਕ ਕੜਾਹੇ ਕਿਉਂਕਿ ਕੜਾਹੇ ਸਾਨੂੰ ਲਿਆਉਣੇ ਪੈਂਦੇ ਨੇ ਬੇਲ ਦੇ ਵਿੱਚੋਂ। ਭਾਂਡੇ ਵੀ ਹੈਗੇ ਸਾਡੇ ਲਵੇ, ਸਾਰਾ ਕੁਛ ਹੈ, ਬਸ ਕੜਾਹਿਆਂ ਦੀ ਦਿੱਕਤ ਹੈ। ਉਹ ਵੀ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਅਗਲੇ ਸਾਲ ਨੂੰ ਬਾਬਾ ਵਾਹਿਗੁਰੂ ਕਿਰਪਾ ਕਰੇ, ਬਾਬਾ ਅਤਰ ਸਿੰਘ, ਉਹ ਵੀ ਆਪਾਂ ਆਪਣੇ ਲੈ ਆਵਾਂਗੇ ਹੌਲੀ ਹੌਲੀ ਕਰਕੇ। ਬਹੁਤ ਬਹੁਤ ਧੰਨਵਾਦ ਉਹ ਭਰਾਵਾਂ ਦਾ, ਐਨ ਆਰ I ਭਰਾਵਾਂ ਦਾ, ਸਾਰਿਆਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ। ਭੈਣਾਂ ਦਾ ਸਹਿਯੋਗ ਹੈ ਬਹੁਤ ਵੱਡਾ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡੀ ਮਦਦ ਕੀਤੀ ਸ਼ੈੱਡ ਪਾਉਣ ਦੇ ਵਿੱਚ ਤੇ ਆਪਣੇ ਫੱਟੀਆਂ ਬਣਾਉਣ ਦੇ ਵਿੱਚ, ਹਨਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਉਹਨਾਂ ਨੇ, ਉਹਨਾਂ ਦਾ ਧੰਨਵਾਦ ਹੈ। ਤੇ ਕੜਾਹਿਆਂ ਦਾ ਰਹਿੰਦਾ, ਬਾਬਾ ਕਿਰਪਾ ਕਰੂ, ਅਗਲੇ ਸਾਲ ਕੜਾਹੇ ਵੀ ਆਪਦੇ ਛੇ ਸੱਤ ਕੜਾਹੇ, ਜਿੰਨੇ ਭੱਠੇ ਨੇ ਓਨੇ ਕੜਾਹੇ ਲਿਆ ਕੇ ਜਮਾ ਕੰਪਲੀਟ ਕਰ ਦਾਂਗੇ, ਵਾਹਿਗੁਰੂ ਕਿਰਪਾ ਕਰੇ। ਬਾਕੀ ਤੁਹਾਨੂੰ ਅੱਗੇ ਦਿਖਾਉਣੇ ਆ। ਇਹ ਹੁਣ ਜੂਸ ਆਇਆ ਸੀ ਗੁਰਦੁਆਰਾ ਅੰਗੀਠਾ ਸਾਹਿਬ ਵੱਲੋਂ, ਰੀਅਲ ਜੂਸ ਐਪਲ ਫਲੇਵਰ, ਤੇ ਸਾਰੇ ਮੁੰਡਿਆਂ ਨੇ ਰੱਜ ਕੇ, ਉਹ ਕਹਿੰਦੇ ਹੁੰਦੇ ਆ ਰੱਜ ਕੇ ਖਾਓ, ਕੀ ਕਹਿੰਦੇ ਹੁੰਦੇ ਆ? ਹਾਂ, ਰੱਜ ਕੇ ਖਾਓ, ਦੱਬ ਕੇ ਪਾਓ, ਉਹ ਕੰਮ ਆ ਬਸ। ਚਲੋ ਬਾਕੀ ਦਿਖਾਉਣੇ ਆ ਤੁਹਾਨੂੰ ਅੱਗੇ ਅੱਗੇ ਅੱਗੇ, ਮਤਲਬ ਜੋ ਚੁਰਾਂ ਤਿਆਰ ਹੋ ਗਈਆਂ ਸਾਰੀਆਂ, ਵਿੱਚੋਂ ਬਾਹਰੋਂ ਸਾਰਾ ਕੁਝ ਏ ਟੂ ਜ਼ੈਡ ਤੁਹਾਨੂੰ ਦਿਖਾਵਾਂਗੇ। ਲਓ ਜੀ, ਚੁਰਾਂ ਹੋ ਗਈਆਂ ਜਮਾ ਰੈਡੀ ਤੇ ਪ੍ਰੀਤ ਵਰਗਿਆਂ ਨੇ ਜਮਾ ਗੱਲ ਬਣਾਤੀ ਚੁਰਾਂ ਦੀ। ਦੇਖੋ, ਉਹਦਾ ਕਹਿਣਾ ਪਲਾਸਟਰ ਹੀ ਕਰਤਾ ਲਾਡੀ ਵਰਗਿਆਂ ਨੇ। ਸਾਰਿਆਂ ਦਾ ਹਨਾ ਬਹੁਤ ਬਹੁਤ ਧੰਨਵਾਦ। ਤੇ ਸੇਵਾਦਾਰ ਆਪਣੇ, ਹੁਣ ਅਸੀਂ ਚੱਲੇ ਆਂ ਦਰਬਾਰ ਸਾਹਿਬ ਮੱਥਾ ਟੇਕਣ। ਜੇ ਵੀਡੀਓ ਬਈ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਵੀ ਕਰਿਓ ਤੇ ਆਪਾਂ ਨੂੰ ਫੋਲੋ ਜ਼ਰੂਰ ਕਰਿਓ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।